ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਭਗਤ ਕਬੀਰ ਜੀ ਦੇ ਪਾਵਨ ਬਚਨ। ਪਹਿਲੀ ਕੁਰੂਪ ਕੁਜਾਤ ਕੁਲੱਖਣੀ, ਸਹੁਰੇ ਪਈਐ ਬੁਰੀ। ਅਬ ਕੀ ਸਰੂਪ ਸੁਜਾਨ ਸੁਲੱਖਣੀ, ਸਹਿਜੇ ਉਦਰ ਧਰੀ। ਭਲੀ ਸਰੀ ਮੂਈ ਮੇਰੀ ਪਹਿਲੀ ਬਰੀ, ਜੁਗ ਜੁਗ ਜੀਵੋ ਮੇਰੀ ਅਬ ਕੀ ਧਰੀ। ਬਰੀ ਵਿਆਹੀ ਹੋਈ ਘਰ ਵਾਲੀ। ਜਿਹੜੀ ਪਹਿਲੀ ਮੇਰੀ ਘਰ ਵਾਲੀ ਸੀ, ਉਹ ਕਰੂਪ ਸੁੰਦਰ ਨਹੀਂ ਸੀ, ਕੁਜਾਤ ਚੰਗੀ ਜਾਤ ਵਾਲੀ ਨਹੀਂ ਸੀ, ਕੁਲੱਖਣੀ, ਉਹਦੇ ਲੱਛਣ ਵੀ ਬੁਰੇ ਸਨ। ਸਹੁਰੇ ਪਈਏ ਬੁਰੀ, ਉਹਦੇ ਕਰਕੇ ਤਿਰਸਕਾਰ ਸੀ, ਮੇਰੀ ਬੇਇੱਜ਼ਤੀ ਸੀ ਸਹੁਰੇ ਘਰ ਵੀ, ਪੇਕੇ ਘਰ ਵੀ। ਅਬ ਕੀ ਸਰੂਪ ਸੁਜਾਨ ਸੁਲੱਖਣੀ, ਸਹਿਜੇ ਉਦਰ ਧਰੀ। ਹੁਣ ਸੁੰਦਰ ਹੈ, ਸੁਜਾਨ ਹੈ, ਚੰਗੇ ਲੱਛਣਾਂ ਵਾਲੀ ਹੈ, ਉਹਨੂੰ ਮੈਂ ਆਪਦੇ ਹਿਰਦੇ ਵਿੱਚ ਬਿਠਾ ਲਿਆ। ਭਲੀ ਸਰੀ ਮੂਈ ਮੇਰੀ ਪਹਿਲੀ ਬਰੀ, ਬੜੀ ਵਧੀਆ ਗੱਲ ਹੈ, ਮੇਰੀ ਪਹਿਲੀ ਬਰੀ ਹੋਈ ਵਿਆਹੀ ਹੋਈ ਇਸਤਰੀ ਮਰ ਗਈ। ਜੁਗ ਜੁਗ ਜੀਵੋ ਮੇਰੀ ਅਬ ਕੀ ਧਰੀ। ਜਿਹੜੀ ਹੁਣ ਮੈਂ ਆਪਣੇ ਹਿਰਦੇ ਵਿੱਚ ਵਸਾਈ ਹੈ, ਉਹ ਜੁਗਾਂ ਜੁਗਾਂ ਤੱਕ ਜਿਉਂਦੀ ਰਹੇ। ਕਹੋ ਕਬੀਰ ਜਬ ਲਾਹੌਰੀ ਆਈ, ਵੱਡੀ ਕਾ ਸੁਹਾਗ ਟਰਿਓ। ਜਦੋਂ ਦੀ ਇਹ ਲਾਹੌਰੀ ਛੋਟੀ ਨਿੱਕੀ ਵਹੁਟੀ ਆਈ ਹੈ ਨਾ, ਉਹ ਜਿਹੜਾ ਸੁਹਾਗ ਵੱਡੀ ਪਹਿਲੀ ਦਾ ਸੁਹਾਗ ਟਰਿਓ, ਉਹ ਚਲਾ ਗਿਆ। ਲਾਹੌਰੀ ਸੰਗ ਭਈ ਅਬ ਮੇਰੇ ਜੇਠੀ ਔਰ ਧਰਿਓ। ਹੁਣ ਜਿਹੜੀ ਲਾਹੌਰੀ ਛੋਟੀ ਹੈ, ਇਹ ਮੇਰੇ ਨਾਲ ਹੈ, ਜਿਹੜੀ ਜੇਠੀ ਵੱਡੀ ਉਹ ਕਿਤੇ ਹੋਰ ਚਲੀ ਗਈ। ਸਤਿਗੁਰਾਂ ਦੀ ਪਾਵਨ ਬਾਣੀ ਵਿੱਚ ਸਾਡੇ ਜੀਵਨ ਵਿੱਚੋਂ ਉਦਾਹਰਣਾਂ ਦੇ ਕੇ ਸਾਨੂੰ ਜਿਹੜੀਆਂ ਬੜੀਆਂ ਡੂੰਘੀਆਂ ਰਮਜ਼ਾਂ ਸਾਨੂੰ ਸਮਝਾਈਆਂ। ਹੁਣ ਕਿਸੇ ਦੀ ਘਰ ਵਾਲੀ ਮਰ ਜਾਵੇ ਤਾਂ ਉਹ ਖੁਸ਼ ਨਹੀਂ ਹੁੰਦਾ, ਘੱਟੋ ਘੱਟ ਉਹ ਭਾਵੇਂ ਜ਼ਿਆਦਾ ਮਹਿਸੂਸ ਨਾ ਕਰੇ, ਪਰੰਤੂ ਫਿਰ ਵੀ ਉਹ ਖੁਸ਼ੀ ਜ਼ਾਹਰ ਨਹੀਂ ਕਰਦਾ। ਪਰ ਕਬੀਰ ਸਾਹਿਬ ਕਹਿੰਦੇ, ਭਲੀ ਸਰੀ ਮੂਈ ਮੇਰੀ ਪਹਿਲੀ ਬਰੀ, ਬੜੀ ਵਧੀਆ ਗੱਲ ਹੋ ਗਈ।
ਕਬੀਰ ਸਾਹਿਬ ਸਾਨੂੰ ਕੁਝ ਹੋਰ ਸਮਝਾਉਣਾ ਚਾਹੁੰਦੇ ਆ। ਜਿਹੜਾ ਮੇਰਾ ਸਰੀਰ ਹੈ ਨਾ, ਇਹਨੂੰ ਮੇਰੀ ਮੱਤ ਚਲਾਉਂਦੀ ਹੈ, ਮੇਰੀ ਬਿਰਤੀ ਚਲਾਉਂਦੀ ਹੈ, ਮੇਰੀ ਸੋਚ ਚਲਾਉਂਦੀ ਹੈ। ਜਿਹੜੀ ਮੇਰੀ ਪਹਿਲੀ ਸੋਚ ਸੀ, ਮੇਰੀ ਬਿਰਤੀ ਹੈ, ਮੇਰੀ ਮੱਤ ਹੈ, ਉਹ ਕਰੂਪ ਕੁਜਾਤ ਕੁਲੱਖਣੀ ਹੰਕਾਰੀ ਬਿਰਤੀ ਹੈ। ਉਹਦੇ ਲੱਛਣ ਚੰਗੇ ਨਹੀਂ, ਉਹਦੀ ਸੋਚ ਚੰਗੀ ਨਹੀਂ ਹੈ, ਕਿਉਂਕਿ ਉਹ ਮੇਰੀ ਮੱਤ ਹੈ। ਜਿਹੜੀ ਹੁਣ ਮੈਂ ਗੁਰੂ ਪਾਸੋਂ ਜਿਹੜੀ ਮੱਤ ਲੈ ਲਈ ਹੈ, ਗੁਰਮਤ। ਮੱਤ ਕੀ ਹੁੰਦੀ ਹੈ? ਮੱਤ ਉਹ ਪੈਮਾਨਾ ਹੈ ਜਿਸ ਦੇ ਨਾਲ ਮੈਂ ਆਪਣੇ ਅਤੇ ਦੂਜਿਆਂ ਦੇ ਗੁਣ ਦੋਸ਼ ਜਾਂਚਦਾ ਹਾਂ, ਨਾਪਦਾ ਹਾਂ, ਪਰਖਦਾ ਹਾਂ। ਮੱਤ ਉਹ ਆਪੋ ਆਪਣੀ ਹੈ। ਮਿਸਾਲ ਦੇ ਤੌਰ 'ਤੇ ਕਿਸੇ ਵਾਸਤੇ ਸ਼ਰਾਬ ਪੀਣੀ ਕੋਈ ਖਾਸ ਗੱਲ ਨਹੀਂ, ਕਿਸੇ ਵਾਸਤੇ ਥੋੜ੍ਹੀ ਪੀਣੀ ਠੀਕ ਹੈ ਅਤੇ ਕਿਸੇ ਵਾਸਤੇ ਸ਼ਰਾਬ ਪੀਣੀ ਬਿਲਕੁਲ ਹੀ ਗਲਤ ਹੈ। ਜੋ ਝੂਠਾ ਮਦ ਮੂਲ ਨਾ ਪੀਚਈ, ਸਾਨੂੰ ਸਤਿਗੁਰੂ ਦਾ ਬਖਸ਼ਿਸ਼ ਹੈ। ਇਸੇ ਤਰੀਕੇ ਨਾਲ ਇਹ ਪੈਮਾਨਾ ਆਪੋ ਆਪਣਾ ਹੈ, ਮੱਤ ਆਪੋ ਆਪਣੀ ਹੈ। ਪਰੰਤੂ ਇੱਕ ਮੱਤ ਜਿਹੜੀ ਗੁਰਮੱਤ ਹੈ, ਗੁਰੂ ਦੀ ਮੱਤ ਹੈ, ਉਹ ਗੁਰੂ ਦੀ ਮੱਤ ਸ਼੍ਰੇਸ਼ਟ ਹੈ, ਗੁਰੂ ਦੀ ਸਿੱਖਿਆ ਸ਼੍ਰੇਸ਼ਟ ਹੈ, ਗੁਰੂ ਦਾ ਉਪਦੇਸ਼ ਸ਼੍ਰੇਸ਼ਟ ਹੈ। ਜਦੋਂ ਮੇਰੀ ਮੱਤ ਆਪਣੀ ਸੀ, ਹੰਕਾਰ ਵਾਲੀ ਬੁੱਧੀ ਸੀ, ਫਿਰ ਜਿਹੜੇ ਮੇਰੇ ਕੰਮ ਵੀ ਚੰਗੇ ਨਹੀਂ ਸੀ। ਪਹਿਲੀ ਕਰੂਪ ਕੁਜਾਤ ਕੁਲਖਣੀ, ਸਹੁਰੇ ਪਈਏ ਬੁਰੀ, ਅਬ ਕੀ ਸਰੂਪ ਸੁਜਾਨ ਸਖਲੀ, ਸਹਿਜੇ ਉਦਰ ਧਰੀ ਭਲੀ ਸਰੀ ਮੋਈ ਮੇਰੀ ਪਹਿਲੀ ਬਰੀ। ਕਹੋ ਕਬੀਰ ਜਬ ਲਾਹੌਰੀ ਆਈ, ਬੜੀ ਕਾ ਸੁਹਾਗ ਟਰਿਓ। ਮਤ, ਆਪਣੀ ਮੱਤ ਨੂੰ ਤਿਆਗਣਾ। ਮਨ ਕੀ ਮਤ ਤਿਆਗੋ ਹਰ ਜਨ, ਹੁਕਮ ਬੂਝ ਸੁਖ ਪਾਈਐ ਰੇ। ਹੇ ਹਰੀ ਦੇ ਭਗਤੋ, ਹੇ ਪਿਆਰਿਓ, ਮਨ ਦੀ ਮੱਤ ਨੂੰ ਤਿਆਗੋ, ਪਰਮਾਤਮਾ ਦੇ ਹੁਕਮ ਨੂੰ ਬੁੱਝੋ। ਪਰੰਤੂ ਇਹ ਕੰਮ ਸੌਖਾ ਹੈ। ਮਨ ਕੀ ਮਤ ਤਿਆਗੋ ਹਰ ਜਨ, ਇਹਾ ਬਾਤ ਕਠੈਨੀ। ਬੜੀ ਕਠਿਨ ਗੱਲ ਹੈ, ਬੜੀ ਔਖੀ ਗੱਲ ਹੈ। ਆਪਣੀ ਮੱਤ ਦਾ ਤਿਆਗ ਕਰਨਾ, ਆਪਣੀ ਬੁੱਧੀ ਦਾ ਤਿਆਗ ਕਰਨਾ, ਉਹਨੂੰ ਤਿਆਗ ਕਰਕੇ ਗੁਰੂ ਦੀ ਮੱਤ ਦੇ ਧਾਰਨੀ ਹੋਣਾ। ਇਹ ਸਤਸੰਗਤ ਦੁਆਰਾ ਜਿਹੜੀ ਗੁਰੂ ਦੀ ਮੱਤ ਹੈ ਹਿਰਦੇ ਵਿੱਚ ਪ੍ਰਵੇਸ਼ ਕਰਦੀ ਹੈ, ਹਿਰਦੇ ਵਿੱਚ ਆ ਵਸ ਜਾਂਦੀ ਹੈ। ਸੋ ਗੁਰੂ ਪਿਆਰੋ, ਸਤ ਸੰਗਤ ਕਰੀਏ, ਗੁਰੂ ਦੀ ਸੰਗਤ ਕਰੀਏ ਤੇ ਸ਼ਬਦ ਦੀ ਕਮਾਈ ਕਰੀਏ, ਨਾਮ ਸਿਮਰਨ ਕਰੀਏ, ਤਾਂ ਜੋ ਸਤਿਗੁਰ ਸਾਨੂੰ ਜਿਹੜੀ ਸ਼ੁਭ ਮੱਤ ਦੀ ਬਖਸ਼ਿਸ਼ ਕਰਨ। ਕਹੋ ਕਬੀਰ ਬੁੱਧ ਬਦਲੀ ਮੇਰੀ, ਬੁੱਧ ਬਦਲੀ ਸਿੱਧ ਪਾਈ। ਗੁਰੂ ਨੇ ਕੀ ਕੀਤਾ? ਗੁਰੂ ਨੇ ਮੇਰੀ ਬੁੱਧੀ ਬਦਲਤੀ, ਮੇਰਾ ਸੋਚਣ ਢੰਗ ਬਦਲਤਾ। ਜਿਹੜਾ ਮੇਰਾ ਸੋਚਣ ਢੰਗ ਹੈ ਨਾ, ਉਹੀ ਮੇਰਾ ਜੀਵਨ ਢੰਗ ਹੈ। ਮੈਂ ਕੀ ਹਾਂ? ਜੋ ਮੇਰੀ ਸੋਚ ਹੈ, ਜੋ ਮੇਰੇ ਵਿਚਾਰ ਹਨ। ਗੁਰੂ ਨੇ ਮੇਰੇ ਵਿਚਾਰ ਹੀ ਬਦਲ ਦਿੱਤੇ। ਜਦੋਂ ਵਿਚਾਰ ਬਦਲ ਦਿੱਤੇ ਤੇ ਜਿਹੜਾ ਮੇਰਾ ਜੀਵਨ ਦਾ ਢੰਗ ਸੀ ਉਹ ਗੁਰੂ ਪਰਾਇਣ ਹੋ ਗਿਆ, ਗੁਰੂ ਅਨੁਸਾਰ ਹੀ ਹੋ ਗਿਆ। ਸਤਿਗੁਰੂ ਕਿਰਪਾ ਕਰਨ, ਸਾਨੂੰ ਸ਼ੁਭ ਮੱਤ ਦੀ ਬਖਸ਼ਿਸ਼ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।